ਪੰਜਾਬੀਆਂ ਦੇ ਆਜ਼ਾਦੀ ਦੇ ਸੰਘਰਸ਼ ਵਿੱਚ ਪਾਈ ਯੋਗਦਾਨ ਅਤੇ 1849 ਤੋਂ ਬਣ ਡ ਤੱਕ ਪੰਜਾਬੀਆਂ ਦੀਆਂ ਕੁਰਬਾਨੀਆਂ ਅਤੇ ਸੰਘਰਸ਼ ਦੀ ਦਾਸਤਾਨ ਬਿਆਨ ਕਰਦਾ ਜੰਗੇ ਆਜ਼ਾਦੀ ਮੈਮੋਰੀਅਲ ਜਲੰਧਰ ਅੰਮ੍ਰਿਤਸਰ ਰੋਡ ਤੇ ਪੈਂਦੇ ਕਰਤਾਰਪੁਰ ਵਿਖੇ 200 ਕਰੋੜ ਰੁਪਏ ਦੀ ਲਾਗਤ ਨਾਲ 25 ਏਕੜ ਵਿੱਚ ਬਣਵਾਇਆ ਜਾ ਰਿਹਾ ਹੈ ਇਸ ਦੀ ਮੁੱਖ ਯਾਦਗਾਰੀ ਇਮਾਰਤ 43.08 ਮੀਟਰ ਉਚਾਈ ਵਾਲੀ ਹੈ 45.5 ਮੀਟਰ ਉਚਾਈ ਵਾਲਾ ਸ਼ਹੀਦ ਮੀਨਾਰ ਇਸ ਨੂੰ ਵਖਰੀ ਦਿੱਖ ਪ੍ਰਦਾਨ ਕਰੇਗਾ ਇਸ ਯਾਦਗਾਰ ਦੇ ਮੱਧ ਵਿੱਚ 10 ਸ਼ਹੀਦਾਂ ਦੇ ਬੁੱਤ ਬਣਵਾਏ ਜਾਣਗੇ ਗੈਲਰੀਆਂ ਵਿੱਚ LED ਅਤੇ ਪੇਂਟਿੰਗਾਂ ਦੁਆਰਾ ਜਾਣਕਾਰੀ ਦਿੱਤੀ ਜਾਵੇਗੀ ਇੱਥੇ ਫਿਲਮ ਥੀਏਟਰ ਆਡੀਟੋਰੀਅਮ ਐਂਫੀਥੀਏਟਰ ਓਪਨ 에ਅਰ ਥੀਏਟਰ ਅਤੇ ਫੂਡ ਕੋਰਟ ਵੀ ਬਣਵਾਇਆ ਜਾਵੇਗਾ ਇਸ ਯਾਦਗਾਰੀ ਕੰਪਲੈਕਸ ਦਾ ਕੰਮ ਬੜੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ